ਪ੍ਰੋਫੈਸਰ ਸਾਹਿਬ ਸਿੰਘ ਹੋਣਾ ਇੱਕ ਉਦਾਹਰਨ ਦਿੱਤੀ ਹੈ। ਕਹਿੰਦੇ ਵੀ ਇੱਕ ਵਾਰੀ ਅੰਮ੍ਰਿਤਸਰ ਦੇ ਵਿੱਚ ਇੱਕ ਸਿੱਖ ਐਜੂਕੇਸ਼ਨ ਕਾਨਫਰੰਸ ਸੀਗੀ, ਉਹਦੇ ਵਿੱਚ ਦਰਬਾਰ ਸਾਹਿਬ ਦੇ ਰਾਗੀ ਭਾਈ ਸਾਹਿਬ ਭਾਈ ਹੀਰਾ ਸਿੰਘ ਨੂੰ ਬੁਲਾਇਆ ਗਿਆ। ਤੇ ਪ੍ਰੋਫੈਸਰ ਸਾਹਿਬ ਸਿੰਘ ਉਹ ਲਿਖਦੇ, ਕਹਿੰਦੇ ਵੀ ਮੇਰੇ ਲਾਗੇ ਦੋ ਨੌਜਵਾਨ ਬੈਠੇ ਸੀ। ਜਦੋਂ ਭਾਈ ਸਾਹਿਬ ਭਾਈ ਹੀਰਾ ਸਿੰਘ ਦਰਬਾਰ ਸਾਹਿਬ ਵਾਲੇ ਗੁਰੂ ਕੇ ਕੀਰਤਨੀਏ ਸਿੱਖ ਤਾਂਤੀ ਸਾਜ਼ਾਂ ਨਾਲ ਕਹਿੰਦੇ ਉਹ ਕੀਰਤਨ ਕਰਨ ਵਾਸਤੇ ਜਦੋਂ ਸਟੇਜ ਤੇ ਜਾ ਰਹੇ ਸਨ, ਤੇ ਮੇਰੇ ਲਾਗੇ ਕਹਿੰਦੇ ਦੋ ਨੌਜਵਾਨ ਬੈਠੇ ਤੇ ਮੈਨੂੰ ਉਸ ਰਾਗੀ ਸਿੰਘਾਂ ਨੂੰ ਦੇਖ ਕੇ ਕਹਿੰਦੇ, ਲੈ ਆ ਮੰਗਤੇ ਹੋਰ ਆ ਗਏ। ਕਹਿੰਦੇ ਮੈਨੂੰ ਇਹ ਗੱਲ ਬੜੀ ਚੁਭੀ, ਪਰ ਮੈਂ ਕਿਹਾ ਕੁਝ ਨਹੀਂ। ਪਰ ਕਹਿੰਦੇ ਜਦੋਂ ਗੁਰੂ ਕੇ ਪਿਆਰ ਵਾਲੇ ਭਾਈ ਹੀਰਾ ਸਿੰਘ ਹੋਣਾ ਨੇ ਇੰਨੇ ਪਿਆਰ ਵਿੱਚ ਰਾਗਾਂ 'ਚ ਕੀਰਤਨ ਕੀਤਾ, ਵੈਰਾਗਮਈ ਕੀਰਤਨ ਕੀਤਾ, ਤਾਂ ਜਿਹੜੇ ਮੇਰੇ ਕੋਲ ਬੈਠੇ ਕਹਿ ਰਹੇ ਸੀ ਨਾ ਵੀ ਆ ਮੰਗਤੇ ਆਏ, ਕਹਿੰਦੇ ਵੀ ਰੋਈ ਜਾਣ ਤੇ ਰੋ ਰੋ ਕੇ ਆਪਣੇ ਬਸਤਰ ਗਿੱਲੇ ਕਰ ਲਏ। ਉੱਠ ਕੇ ਸਮਾਪਤੀ ਹੋਈ ਕੀਰਤਨ ਤੋਂ ਬਾਅਦ, ਤੇ ਦੋਵਾਂ ਨੌਜਵਾਨਾਂ ਨੇ ਗੁਰੂ ਕੇ ਰਾਗੀ ਸਿੰਘ ਕੋਲੋਂ ਹੱਥ ਜੋੜ ਕੇ ਮਾਫੀ ਮੰਗੀ ਵੀ ਅਸੀਂ ਤੇ ਤੁਹਾਨੂੰ ਸਿਰਫ ਬਾਹਰੋਂ ਬਾਹਰੋਂ ਦੇਖ ਕੇ ਅੰਦਾਜ਼ਾ ਲਾ ਲਿਆ ਤੇ ਸਾਨੂੰ ਖਿਮਾ ਕਰ ਦਿਓ, ਅਸੀਂ ਤੁਹਾਨੂੰ ਮਾੜੇ ਸ਼ਬਦ ਕਹਿ ਬੈਠੇ ਸਾਂ। ਇਹ ਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਦੇ ਭੈ ਵਿੱਚ ਰਹਿ ਕੇ ਜੇ ਰੱਬ ਦੀ ਅਕਾਲ ਪੁਰਖ ਦੀ ਸਿਫਤ ਕੀਤੀ ਜਾਏ ਨਾ, ਤਾਂ ਸੱਚ ਕਰਕੇ ਦੁਸ਼ਮਣਾਂ ਦੇ ਵੀ ਦਿਲ ਮੋਮ ਹੋ ਜਾਂਦੇ ਆ। ਜੇ ਸੱਜਣ ਠੱਗ ਦੇ ਹੱਥੋਂ ਹਥਿਆਰ ਛੁੱਟੇ ਸੀ ਤਾਂ ਉੱਥੇ ਰੀਤਾਂ ਨਹੀਂ ਹੀ ਗਾਈਆਂ ਗਈਆਂ, ਉੱਥੇ ਸ਼ਬਦ ਨੂੰ ਰਾਗ ਵਿੱਚ ਪਰੋ ਕੇ ਗਾਇਆ ਗਿਆ ਹੈ। ਪ੍ਰਧਾਨਤਾ ਸ਼ਬਦ ਦੀ ਹੀ ਹੈ, ਪਰ ਸਿਧਾਂਤ ਰਾਗਾਂ ਦਾ ਹੈ, ਗਾਉਣ ਦਾ ਸਿਧਾਂਤ ਰਾਗਾਂ ਦਾ ਹੈ।